ਪੰਜਾਬ ਵਿੱਚ ਨਸ਼ੇ ਨੇ ਇੱਕ ਹੋਰ ਨੌਜਵਾਨ ਦੀ ਜਾਨ ਲੈ ਲਈ। ਜਾਣਕਾਰੀ ਅਨੁਸਾਰ ਮਾਛੀਵਾੜਾ ਸਾਹਿਬ ਦੇ ਪਿੰਡ ਮੰਡ ਜੋਧਵਾਲ ਦਾ ਇੱਕ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਿਆ। ਮ੍ਰਿਤਕ ਨੌਜਵਾਨ ਦੇ ਦਾਦੇ ਅਤੇ ਹੋਰ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹਨਾਂ ਦੇ ਲੜਕੇ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਅਤੇ ਹੁਣ ਨਸ਼ੇ ਦੀ ਓਵਰਡੋਜ਼ ਨਾਲ ਇਸ ਦੀ ਵੀ ਮੌਤ ਹੋ ਗਈ ਹੈ।
ਤੇ ਇਸ ਵਕਤ ਇਹ ਗਿਆ, ਅਮ, ਛਡਾਇਆ ਸੀ ਮੈਂ, ਛੱਡ ਦੇ, ਅਮ, ਕਿਸੇ ਛੱਡ ਦਿੰਦਾ ਕਿ ਖਾ ਲੈਂਦਾ, ਕਿ ਛੱਡ ਦਿੰਦਾ ਕਿ ਖਾ ਲੈਂਦਾ। ਇਹ ਬਾਅਦ ਦੇ ਵਿੱਚ ਫਿਰ ਜਾ ਕੇ ਨਾ ਇਹ ਇਹ ਅੱਜ ਰਾਤ ਇਹਦੀ ਮਾਂ ਨੇ ਕਿਤੇ ਪੈਸੇ ਦੇ ਦਿੱਤੇ, ਮੈਂ ਪੈਸਾ ਵੀ ਕੱਟ ਦਿੰਦਾ ਸੀ। ਉਹ ਪੈਸਿਆਂ ਦੇ ਨਾਲ ਫਿਰ ਇਹ ਲਿਆ ਮਾਸ ਲਿਆ, ਉੱਥੇ ਸਾਹਿਬ ਨੇ ਵੇਖਿਆ, ਉਹ ਖਾਧਾ। ਖਾ ਪੀ ਕੇ ਇੱਕ ਭਈਆ ਨਾਲ ਤੇ ਇਹ ਐਂ ਲਵਾ ਕੇ ਨਾ ਟੀਕਾ ਤੇ ਮੰਜੀ ਤੇ ਲੰਮਾ ਪ- ਦੇ ਪੈ- ਬੈੱਡ ਤੇ ਪੈ ਗਿਆ। ਬੈੱਡ ਤੋਂ ਫਿਰ ਇਹ ਇਹਦੇ ਕੋਲ ਲੱਤਾਂ ਨਹੀਂ ਤਾਂ ਚੱਕ ਹੋ ਕੇ ਬੈੱਡ ਤੇ ਪੈਣ ਪਿਆ। ਅਸਾਂ ਆਪ ਆਪਣੇ ਕਮਰਿਆਂ 'ਚ ਪੈ ਗਏ ਹਾਂ। ਅਸਾਂ ਆਖਿਆ ਠੀਕ ਠਾਕ ਹੋਣ ਤੇ ਮਤਲਬ ਇਹ ਤੇ ਜਿਲੇ ਇੱਕ ਵਜੇ ਅਸਾਂ ਉੱਠ ਕੇ ਵੇਖਿਆ ਕਿ ਇਹ ਤੇ ਆਕੜਿਆ ਪਿਆ। ਫਿਰ ਅਸਾਂ ਚਾਰਾ ਵਾਰਾ ਦਵਾਈ ਪਾਈ, ਇਹਦੋਂ ਨਸ ਉਹ ਤੋਂ ਨਸ ਹੋਏ ਨੇ ਇਕੱਠੇ। ਫਿਰ ਅਸਾਂ ਮਤਲਬ ਬਈ ਉੱਥੋਂ ਫਿਰ ਵਿਖਾਇਆ ਵੀ ਇਹ ਲਿਆ ਕੇ ਉੱਥੇ ਹੀ ਆਖਦੇ ਨੇ ਇਹਨੂੰ ਕਿਧਰ ਨਾ ਲੈ ਜਾਓ, ਖਤਮ।
ਦੇਖੋ ਜੀ, ਆਹ ਤੁਹਾਡੇ ਸਾਹਮਣੇ ਐਡਾ ਨੌਜਵਾਨ ਐਨ ਮ- ਪਈ ਐਡੀ ਲਾਸ਼। ਉਹਨਾਂ ਤੇ ਮਾਂ ਪਿਓ ਨੂੰ ਪਤਾ ਨਾ ਵੀ ਨਸ਼ਾ ਬੰਦ ਕਰਤਾ, ਜਾਂ ਉਹਨਾਂ ਲੋਕ ਉਹਨਾਂ ਨੂੰ ਪਤਾ ਜਿਹਨਾਂ ਦੇ ਪੁੱਤਰ ਲੱਗ- ਖਾਂਦੇ ਨੇ ਨਸ਼ਾ, ਤੇ ਕੀ ਉਹਨਾਂ ਦੇ ਹਾਲਾਤ ਨੇ ਜੀ। ਇਹ ਜ਼ਿਲ੍ਹੇ ਨੂੰ ਲੱਗ ਗਏ, ਮੁੜ ਕੇ ਨੇ ਛੱਡਿਆ ਹੀ ਨਹੀਂ ਜੀ। ਤੇ ਜੇ ਨੇੜੇ ਉੱਥੇ ਲੋਕ ਕਰਦੇ ਨੇ ਤਾਂ ਹੀ ਇਹਨੂੰ ਮਿਲਦਾ ਨਸ਼ਾ ਤੇ ਤਾਂ ਹੀ ਆਉਂਦਾ ਜੀ।
ਜਿੱਥੇ ਦੁੱਖ ਹੁੰਦਾ ਜਦੋਂ ਇੱਕ ਦਾਦਾ ਹੱਥ ਵਿੱਚ ਸਿਰਿੰਜ ਲੈ ਕੇ ਤੇ ਕੋ ਵਿੱਚ ਖੜਾ ਹੋਵੇ ਹਸਪੀਟਲ ਦੇ, ਜਿੱਥੇ ਉਹਦੇ ਪੋਤੇ ਦੀ ਲਾਸ਼ ਪਈ ਹੋਵੇ ਤੇ ਵਿਰਲਾਉਂਦਾ ਹੋਵੇ, ਕੁਰਲਾਉਂਦਾ ਹੋਵੇ ਵੀ ਮੇਰਾ ਪੁੱਤ ਨਸ਼ੇ ਨਾਲ ਮਰ ਗਿਆ। ਕਿਹੜੇ ਹਾਲਾਤ ਹੋਣਗੇ ਉਸ ਦਾਦੇ ਦੇ ਜਿਹੜਾ ਆਪ ਸਮਾਜ ਨੂੰ ਦੱਸ ਰਿਹਾ। ਪਰ ਇੱਕ ਦੁਖਦਾਈ ਖਬਰ ਇਹ ਆ ਵੀ ਉਸ ਤੋਂ ਕੁਝ ਘੰਟਿਆਂ ਬਾਅਦ ਇਹ ਸਟੋਰੀ ਕੁਝ ਬਦਲੀ ਜਾਂਦੀ ਆ ਕਿ ਜਿਹੜਾ ਨੌਜਵਾਨ ਮਰਿਆ, ਉਹਦੇ ਮਾਤਾ ਜੀ, ਜੋ ਉਹਦੇ ਨਾਲ ਰਹਿੰਦੇ ਵੀ ਨਹੀਂ ਸੀ, ਲੰਬੇ ਸਮੇਂ ਤੋਂ ਅੱਡ ਰਹਿ ਰਹੇ ਨੇ, ਉਹ ਆ ਕੇ ਗੱਲ ਕਰਦੇ ਨੇ ਵੀ ਸਾਡਾ ਬੱਚਾ ਜੀ ਉਹ ਸ਼ਰਾਬ ਪੀਤੀ ਸੀ ਜੀ, ਉਹ ਇਦਾਂ ਹੋ ਗਿਆ ਜੀ, ਤਾਂ ਮਰ ਗਿਆ। ਕਿ ਇਹਦੇ ਵਿੱਚੋਂ ਸਾਫ਼ ਪਤਾ ਲੱਗਦਾ ਵੀ ਗੱਲ ਨੂੰ ਢੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਪ੍ਰਸ਼ਾਸਨ ਵੱਲੋਂ ਲਾ ਲਓ, ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਪਰਿਵਾਰਕ ਮੈਂਬਰਾਂ ਦੇ ਉੱਤੇ।
ਦਾਦਾ ਕਹਿ ਰਿਹਾ ਵੀ ਇਹ ਕਾਕੇ ਦੀ ਨਸ਼ੇ ਨਾਲ ਮੌਤ ਹੋਈ ਆ, ਤੇ ਉਹਦੀ ਮਾਤਾ ਕਹਿ ਰਹੀ ਆ ਵੀ ਮੇਰਾ ਬੇਟਾ ਨਸ਼ਾ ਬਿਲਕੁਲ ਨਹੀਂ ਸੀ ਕਰਦਾ ਤੇ ਇਹਨੂੰ ਇਹ ਡਿਸਟਰਬ ਕਰਦੇ ਸੀ, ਇਹਨੂੰ ਪਰੇਸ਼ਾਨ ਕਰਦੇ ਸੀ, ਜਿਸ ਕਰਕੇ ਇਹਨੂੰ ਅਟੈਕ ਆ ਗਿਆ।
ਤੇ ਇਹ ਹੁਣ ਤੁਸੀਂ ਬੋਡੀ ਕਿੱਥੇ ਰਖਾਤੀ ਜੀ ਹੁਣ?
ਡੈਡ ਬੋਡੀ ਜੀ ਸਿਵਲ ਹਸਪਤਾਲ ਪਈ ਹੈ ਜੀ। ਬਾਕੀ ਸਟੇਟਮੈਂਟ ਲਿਖਾਂਗੇ ਨਹੀਂ ਮਾਤਾ ਦੀ, ਉਹ ਆ ਰਹੇ ਨੇ, ਉਹ ਅੱਜ ਤਾਂ ਨਹੀਂ ਆ ਰਹੇ। ਉਹਨਾਂ ਦੀ ਅਸੀਂ ਦੁਬਾਰਾ ਦੋ ਵਾਰੀ ਤਿੰਨ ਵਾਰੀ ਕਾਲ ਕਰ ਲਈ ਉਹਨਾਂ ਨੂੰ, ਉਹ ਕਹਿੰਦੀ ਮੈਂ ਕੱਲ੍ਹ ਆਉਂਗੀ। ਤੇ ਸਟੇਟਮੈਂਟ ਲਿਖ ਕੇ ਫਰਦਰ ਅੱਗੇ ਇਹਨਾਂ ਦੀ ਪੋਸਟਮਾਰਟਮ ਕਰਾਇਆ ਜਾਊਗਾ ਜੀ, ਰੀਜਨ ਪਤਾ ਲੱਗ ਜਾਊਗਾ ਵੀ ਕਾਕੇ ਦੀ ਮੌਤ ਕਿੱਦਾਂ ਹੋਈ ਹੈ ਜੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।